ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਟਾਈਮ ਨਾ ਪੁੱਛਿਓ, ਟਾਈਮ ਬਹੁਤ ਹੋ ਗਿਆ। ਅੱਜ ਮਾਰਨਿੰਗ ਤੋਂ ਲੈ ਕੇ ਸ਼ਾਮ ਤੱਕ ਕੋਈ ਵਲੌਗ ਨਹੀਂ ਬਣਾਇਆ। ਹੁਣ ਰਾਤ ਹੋਣ ਵਾਲੀ ਆ। ਟਾਈਮ ਜਿਹੜਾ ਤੁਸੀਂ ਜੇ ਤੁਹਾਨੂੰ ਦਿਖਦਾ 6:15 ਹੋ ਗਿਆ। ਤੇ ਮੈਂ ਚਾਹ ਪੀਂਦੀ ਸੀਗੀ ਤੇ ਮੈਂ ਨਵਾਂ ਸੂਟ ਪਾਇਆ, ਤੁਸੀਂ ਦੇਖ ਲਓ ਕਿੱਦਾਂ ਦਾ ਲੱਗਦਾ, ਦੱਸਿਓ। ਮੈਨੂੰ ਤਾਂ ਵਧੀਆ ਲੱਗਦਾ, ਕਫ ਵਾਲੀਆਂ ਬਾਹਾਂ ਬਣਾਈਆਂ ਨੇ ਇਦਾਂ ਦੀਆਂ, ਮੈਨੂੰ ਆਪ ਨੂੰ ਵਧੀਆ ਲੱਗਿਆ। ਬਸ ਕਹਿੰਦੇ ਹੁੰਦੇ ਆ ਵੀ ਖਾਓ ਮਨ ਭਾਉਂਦਾ, ਪਹਿਨੋ ਜੱਗ ਭਾਉਂਦਾ। ਮੈਨੂੰ ਵਧੀਆ ਲੱਗਿਆ, ਪਤਾ ਨਹੀਂ ਤੁਹਾਨੂੰ ਵਧੀਆ ਲੱਗਣਾ ਜਾਂ ਨਹੀਂ। ਵਧੀਆ ਲੱਗਦਾ।
ਹਾਂ, ਚਮਕਾ ਸੂਟ ਚ ਪੂਰੀ।
ਲੋਕਾਂ ਨੇ ਧੋ ਧੋ ਕੇ ਰੱਖ ਦੇਣੇ ਆ, ਆਪਾਂ ਸਮਾ ਕੇ ਪਾ ਲਏ। ਹਾਂ,
ਇਹ ਤਾਂ ਜ਼ਿਆਦਾ ਕੱਪੜਾ ਲਿਆ ਵੀ ਜਿਹੜੇ ਸਮਾਏ ਸਮਾਉਣਾ ਤੇ।
ਲਓ, ਡਿਊਟੀ ਚੇਂਜ, ਡਿਊਟੀ ਚੇਂਜ। ਅੱਗੇ ਦੁੱਧ ਪਾਉਣ ਜਾਂਦੇ ਹੁੰਦੇ ਸੀ, ਹੁਣ ਲੈਣ ਜਾਂਦੇ। ਇੱਥੇ ਠੰਡੀ ਹਵਾ ਚੱਲ ਪਈ।
ਹਾਂ, ਇਹ ਰੰਗ ਦਾ ਹੈ ਚੇਂਜ ਕਰਤੀ ਪਰ।
ਪਾਣੀ ਠੰਡਾ ਹੋਣਾ, ਇਹਨਾਂ ਨਹਾਉਣਾ ਆ ਕੇ।
ਨਹੀਂ, ਮੌਸਮ
ਅੱਜ ਅਸੀਂ ਸਾਰੇ ਜਾਣੇ ਹੁਣੇ ਨਹਾਤੇ ਆ ਸਾਰੇ ਜਾਣੇ। ਮੈਂ ਤੇ ਜੁਝਾਰ ਨੂੰ ਵੀ ਸਕੂਲੋਂ ਆਏ ਨੂੰ ਨਵਾਇਆ। ਤੇ ਮੈਂ ਵੀ ਅੱਜ ਪਤਾ ਨਹੀਂ ਸਵੇਰ ਦਾ ਕੰਮ ਕਰੀ ਗਈ, ਪਤਾ ਨਹੀਂ ਕੀ ਕਰੀ ਗਈ, ਬਸ ਸਵੇਰ ਤੋਂ ਬਿਜ਼ੀ ਹੋਈ, ਨਾ ਕੈਮਰਾ ਔਨ ਕਰਿਆ ਤੇ ਨਾ ਹੀ।
ਡੈਡੀ ਨੇ ਅੱਜ ਇੰਨੇ ਮਹੀਨੇ ਬਾਅਦ ਇੱਕ ਸਾਈਕਲ ਚੱਕਿਆ, ਇੱਕ ਮਹੀਨੇ ਬਾਅਦ।
ਹਾਂ, ਹੁਣ ਤਾਂ ਕਾਫੀ ਕਾਫੀ ਟਾਈਮ ਬਾਅਦ ਸਾਈਕਲ ਚੱਕਿਆ ਇਹਨਾਂ ਨੇ।
ਪੂਰੇ ਇੱਕ ਮਹੀਨੇ ਬਾਅਦ।
ਤੇ ਅੱਜ ਫਿਰ ਬਸ ਨਾ ਕੈਮਰਾ ਔਨ ਕਰਿਆ ਨਾ ਕੁਛ, ਬਸ ਕੰਮ ਕਰਦੀ ਰਹੀ। ਫਿਰ ਥੋੜੀ ਦੇਰ ਧੁੱਪੇ ਪੈ ਗਈ। ਹੁਣ ਤਾਂ ਬਸ ਇਹ ਉਹ ਕੰਮ ਹੋ ਗਿਆ, ਕਦੇ ਧੁੱਪੇ ਮੰਜਾ ਖਿੱਚ ਲੈ, ਕਦੇ ਛਾਵੇਂ ਮੰਜਾ ਖਿੱਚ ਲੈ, ਕਦੇ ਧੁੱਪੇ ਮੰਜਾ। ਧੁੱਪੇ ਧੁੱਪ ਲੱਗਦੀ ਆ, ਛਾਵੇਂ ਠੰਡ ਲੱਗਦੀ ਆ, ਹਨਾ? ਤੇ ਯਾਰ ਵੀ ਅੱਜ ਨਹਾ ਕੇ ਗੋਰਾ ਹੋ ਗਿਆ। ਕਾਪੀਰਾਈਟ ਆ ਜਾਣਾ। ਚਲ ਮੈਂ ਉਹ ਚਲ ਚਾਹ ਪੀ ਲਵਾਂ ਮੈਂ। ਧਨੀਆ ਮੰਗਵਾਇਆ ਸੀ ਇਹਨਾਂ ਤੋਂ, ਮੈਂ ਧਨੀਆ ਲੈ ਚੱਲੀ ਅੰਦਰ ਨੂੰ। ਯਾਰਾ ਦਰਵਾਜ਼ਾ ਲਾਈ ਪੁੱਤ। ਮੈਂ ਦਾਲ ਰੱਖੀ ਸੀਗੀ ਤੇ ਮੈਨੂੰ ਲੱਗਦਾ ਯਾਰ ਕਹਿੰਦਾ ਲਾਈਟ ਚਲੀ ਗਈ, ਗੈਸ ਤੇ ਰੱਖਣੀ ਪੈਣੀ ਹੈ ਜਾ ਕੇ। ਮੈਂ ਇੰਡਕਸ਼ਨ ਤੇ ਰੱਖੀ ਸੀਗੀ। ਸੱਚੀ ਚਲੀ ਗਈ? ਆ ਗਈ, ਆ ਗਈ, ਆ ਗਈ ਭਾਈ, ਆ ਗਈ, ਆ ਗਈ ਲਾਈਟ। ਤੇ ਜੁੜੇ ਰਹੋ ਜੀ ਬਲੌਗ ਦੇ ਨਾਲ ਐਂਡ ਤੱਕ। ਤੇ ਜੇ ਮੈਂ ਹੁਣ ਨਾ ਕੈਮਰਾ ਔਨ ਕਰਦੀ ਤੇ ਫੇਰ ਵੀਡੀਓ ਰਹਿ ਜਾਣੀ ਸੀਗੀ, ਤੇ ਤੁਹਾਨੂੰ ਮਿਲਣਾ ਵੀ ਆਪਣਾ ਬਹੁਤ ਜ਼ਰੂਰੀ ਆ। ਮੇਰੇ ਪੌਣੇ ਧੋ ਕੇ ਸੁਕਾ ਕੇ ਰੱਖੇ ਪਏ, ਤਹਿਆਂ ਲਾਉਣੀਆਂ ਨੇ, ਤੇ ਕਮਰੇ ਦੇ ਵਿੱਚ ਵੀ ਕੱਪੜੇ ਰੱਖੇ ਪਏ ਨੇ, ਉਹ ਵੀ ਤਹਿਆਂ ਲਾਉਣੀਆਂ ਨੇ। ਤੇ ਹੁਣ ਤਾਂ ਦਿਨ ਵਧੀਆ ਲੱਗਦੇ ਆ, ਹੁਣ ਕੰਮ ਵੀ ਵਧੀਆ ਹੋ ਜਾਂਦਾ ਆ। ਬਸ ਬਾਕੀ ਇਹੀ ਆ ਵੀ ਹੁਣ ਸਿਹਤ ਜਿਹੜੀ ਆ ਠੀਕ ਰਹੇ। ਹੁਣ ਸਿਹਤ ਥੋੜੀ ਜਿਹੀ ਉਹ ਹੋ ਜਾਂਦੀ ਆ ਧੋਖਾ ਦੇ ਜਾਂਦੀ ਆ। ਕੰਮ ਨੂੰ ਦਿਲ ਤਾਂ ਬਹੁਤ ਕਰਦਾ, ਬਟ ਪਤਾ ਨਹੀਂ ਕੀ ਹੋ ਜਾਂਦਾ ਆ ਹਨਾ, ਪਤਾ ਨਹੀਂ ਮੈਨੂੰ ਲੱਗਦਾ ਵੀ ਮੈਨੂੰ ਕੁਛ ਥੋੜਾ ਜਿਹਾ ਵੀ ਮੈਂ ਚਾਹ ਚੂ ਘੱਟ ਪੀਂਦੀ ਆ ਨਾ, ਉਹਦੇ ਕਰਕੇ ਹੋ ਗਿਆ। ਵੈਸੇ ਹੁਣ ਮੈਂ ਭਾਈ ਪੀ ਲਈ ਚਾਹ, ਐਵੇਂ ਕਹਾ ਮੈਂ ਹੁਣ ਵੀ ਪੀਤੀ ਆ ਤੁਹਾਡੇ ਸਾਹਮਣੇ ਚਾਹ, ਤੇ ਅੱਜ ਮੈਂ ਦਿਨ ਦੇ ਵਿੱਚ ਵੀ ਪੀ ਲਈ ਸੀਗੀ, ਮੈਂ ਤਾਂ ਪੀ ਲਈ ਚਾਹ। ਤੇ ਯਾਰ ਦੋ ਰੈਪਰ ਸਿੱਟੇ ਨਹੀਂ, ਮੁੱਲ ਦੇ ਦੁੱਧ, ਘਰ ਦੇ ਦੁੱਧ ਦੇ, ਘਰ ਦਾ ਦੁੱਧ ਆਪਾਂ ਰੱਖਿਆ ਹੈ, ਜੱਗ ਦੇ ਵਿੱਚ ਪਿਆ ਤਾਂ ਹੈਗਾ, ਤੈਨੂੰ ਦਿਖਾਇਆ ਮੈਂ, ਉਹਦੀ ਹੁਣ ਚਾਹ ਕਰੀ ਆ।
ਕੀ ਮੁੱਲ ਦੀ?
ਤੈਨੂੰ ਪਤਾ ਮੈਂ ਪੀਂਦੀ ਨਹੀਂ ਮੁੱਲ ਦੇ ਦੁੱਧ ਦੀ। ਤੇ ਚਲੋ ਜੀ, ਹੁਣ ਮੈਂ ਪਹਿਲਾਂ ਪਿਆਜ਼ ਕੱਟ ਲਾਂ, ਧਨੀਆ ਕੱਟ ਲਾਂ, ਛਿੱਲ ਲਾਂ ਸਾਰਾ ਕੁਛ, ਲਸਣ ਦੇਖਣਾ ਥੋੜ੍ਹਾ ਜਿਹਾ, ਲਸਣ ਵੀ ਛਿੱਲਣਾ, ਦਾਲ ਨੂੰ ਤੜਕਾ ਲਾਉਣਾ, ਦਾਲ ਰੱਖੀ ਹੋਈ ਆ। ਤੇ ਭਾਂਡੇ ਬਿੰਦ ਕਮੋਰ ਹੋ ਜਾਂਦੇ ਆ, ਬਿੰਦ ਕਮੋਰ ਹੋ ਜਾਂਦੇ ਆ, ਮੈਂ ਤਾਂ ਸਮਝ ਨਹੀਂ ਲੱਗਦੀ ਹੈਗੀ, ਧੋ ਧੋ ਥੱਕ ਗਈ। ਮੈਨੂੰ ਵੈਸੇ ਸੂਟ ਤਾਂ ਮੋਟਾ ਆ, ਮੈਂ ਉਹ ਗਲਤੀ ਕਰ ਗਈ, ਕਾਲਰ ਵਾਲਾ ਬਣਾਉਣਾ ਸੀਗਾ, ਬਾਹਾਂ ਨੂੰ ਕਫ ਲਵਾ ਲਏ, ਕਹਿਣਾ ਭੁੱਲ ਗਈ, ਮੈਂ ਵੀ ਭੁੱਲ ਗਈ ਤੇ ਟੇਲਰ ਨੇ ਵੀ ਧਿਆਨ ਨਹੀਂ ਦਿੱਤਾ ਹੈਗਾ ਹਨਾ ਵੀ ਮੈਂ ਕਾਲਰ ਲਾ ਦੇਵਾਂ, ਇੰਨਾ ਮੋਟਾ ਸੂਟ ਆ। ਚਲੋ ਕੋਈ ਗੱਲ ਨਹੀਂ, ਹੁਣ ਇਹਦੇ ਨਾਲ ਦਾ ਕੱਪੜਾ ਵੀ ਨਹੀਂ ਹੋਣਾ ਜਿਹੜਾ ਮੈਂ ਟਰਾਈ ਕਰ ਲੈਂਦੀ, ਨਹੀਂ ਤਾਂ ਫਿਰ ਉੱਥੋਂ ਲਿਆ ਕੇ ਹੋਰ ਥੋੜ੍ਹਾ ਜਿਹਾ ਅੱਧਾ ਕੁ ਮੀਟਰ ਕੱਪੜਾ ਲਿਆ ਕੇ ਲਾਉਣਾ ਪਊਗਾ, ਤੇ ਨਹੀਂ ਫਿਰ ਆਪਾਂ ਇੱਦਾਂ ਹੀ ਘਸੱਟ ਦੇਣਾ ਆ, ਕਿਹੜਾ ਇੰਨੀ ਮਿਹਨਤ ਕਰੂਗਾ। ਤੇ ਸੂਟ ਮੈਂ ਦੂਜਾ ਵੀ ਬਣਾ ਲਿਆ ਜਿਹੜਾ ਆਹ ਵਾਲਾ ਸੀਗਾ, ਆਹ ਵਾਲਾ ਇਹ ਵੀ ਬਣਾ ਲਿਆ ਮੈਂ, ਸਲਵਾਰ ਇਹ ਪ੍ਰੈਸ ਵੀ ਕਰਤੀ ਇਹਨੂੰ, ਕਮੀਜ਼ ਦੀਆਂ ਤਰਪਾਈਆਂ ਰਹਿੰਦੀਆਂ ਨੇ। ਇਹ ਮੈਂ ਖੁਦ ਬਣਾ, ਆਹ ਵਾਲਾ ਮੈਂ ਖੁਦ ਬਣਾਇਆ, ਆਹ ਵਾਲਾ ਜਿਹੜਾ ਤੁਹਾਨੂੰ ਦਿਖਾਇਆ, ਆਹ ਵਾਲਾ ਮੈਂ ਟੇਲਰ ਤੋਂ ਬਣਵਾਇਆ, ਪਤਾ ਨਹੀਂ ਕਿਉਂ ਇਹ ਉਹ ਉੱਦਣ ਹੀ ਘਰੇ ਕੱਟ ਲਿਆ ਤੇ ਇਹ ਵਾਲਾ ਮੈਂ ਉੱਥੇ ਭੇਜਤਾ ਹਨਾ ਟੇਲਰ ਕੋਲੇ ਵੀ ਚਲੋ ਬਣਾ ਦੂਗਾ, ਬਣਾ ਦੂਗਾ ਨਹੀਂ ਬਣਾ ਦੂਗੀ, ਤੇ ਉਹਨਾਂ ਨੇ ਬਣਾ ਕੇ ਦਿੱਤਾ। ਮੇਰਾ ਹਾਲੇ ਤਰਪਾਈਆਂ ਰਹਿੰਦੀਆਂ ਨੇ, ਕਿਉਂਕਿ ਅਗਲੇ ਦਾ ਤਾਂ ਕੰਮ ਆ, ਅਗਲੇ ਨੇ ਤਾਂ ਕਰਕੇ ਦੇਣਾ ਹੀ ਦੇਣਾ ਸੀ, ਤੇ ਆਪਾਂ ਆਪਣਾ ਘਰ ਦਾ ਕੰਮ ਹੋ ਜਾਂਦਾ ਵੀ ਚਲ ਕੋਈ ਗੱਲ ਨਹੀਂ, ਕਰ ਲਾਂਗੇ ਕਰ ਲਾਂਗੇ। ਯਾਰ ਦੀ ਪੜ੍ਹਾਈ ਹੋ ਗਈ, ਯਾਰ ਪੀਸੀ ਤੇ ਬੈਠ ਗਿਆ। ਹੁਣ ਇਹਨੂੰ ਫਿਰ ਉਹ ਨਾ ਕਰੀ, ਆਫ ਨਾ ਕਰੀ।
ਤੇ ਲਓ ਜੀ, ਇੱਥੇ ਮੈਂ ਲੱਗ ਗਈ ਸੀਗੀ ਤੜਕਾ ਕੱਟਣ। ਤੇ ਮੈਂ ਗੱਲ ਕਰਦੀ ਪਈ ਸੀਗੀ ਵੀ ਪਹਿਲਾਂ ਤਾਂ ਹੈ ਨਾ ਲਸਣ ਕਾਫੀ ਛਿੱਲ ਕੇ ਰੱਖਦੇ ਸੀ, ਹੁਣ ਕਾਫੀ ਦਿਨਾਂ ਤੋਂ ਛਿੱਲਿਆ ਹੀ ਨਹੀਂ ਹੈਗਾ ਹੈ ਨਾ। ਅੱਗੇ ਸਾਗ ਕਰਕੇ ਸਾਗ ਤੜਕਣਾ ਹੁੰਦਾ ਸੀਗਾ ਵੀ ਹੈ ਨਾ, ਤਾਂ ਛਿੱਲ ਕੇ ਰੱਖ ਲੈਂਦੇ ਸੀ। ਹੁਣ ਸਾਗ ਹੀ ਨਹੀਂ ਬਣਾਇਆ ਅਸੀਂ, ਲੋਹੜੀ ਦਾ ਸਾਗ ਬਣਾਇਆ ਹੋਇਆ, ਮੁੜ ਕੇ ਸਾਗ ਨਹੀਂ ਬਣਾਇਆ ਹੈਗਾ। ਦਿਲ ਤਾਂ ਕਰਦਾ ਸੀਗਾ ਬਟ ਬਣਾਇਆ ਹੀ ਨਹੀਂ ਗਾ। ਦੇਖਾਂਗੇ ਹੁਣ ਇੱਕ ਅੱਧੇ ਦਿਨ 'ਚ। ਇਹ ਕਹਿੰਦੇ ਸੀਗੇ, ਕਹਿੰਦੇ ਹੈਗਾ ਜੇ ਬਣਾਉਣਾ ਆ ਜਾਂਦੀ ਵਾਰ ਦਾ ਹੈ ਨਾ, ਨਹੀਂ ਤਾਂ ਫਿਰ ਪਾਲਕ ਪਨੀਰ ਵਗੈਰਾ ਬਣਾਉਣਾ ਪੈਣਾ ਆਪਾਂ ਨੂੰ। ਅਤੇ ਬਣਾਵਾਂਗੇ ਥੋੜ੍ਹਾ ਜਿਹਾ ਸਾਗ ਆਪਾਂ।
ਜਾਂਦੀ ਵਾਰ ਦਾ ਸਾਗ ਹੈ ਨਾ, ਇੱਕ ਵਾਰੀ ਬਣਾਵਾਂਗੇ ਤੇ ਸਹੀ, ਦੇਖਾਂਗੇ। ਬੱਚਿਆਂ ਲਈ ਥੋੜ੍ਹਾ ਜਿਹਾ ਬਣਾ ਲਾਂਗੇ, ਬੱਚੇ ਤਾਂ ਘੱਟ ਖਾਂਦੇ। ਅਤੇ ਇੱਥੇ ਮੇਰੇ ਅੱਖਾਂ ਦੇ ਵਿੱਚੋਂ ਪਿਆਜ਼ਾਂ ਨੇ ਇੰਨਾ ਜ਼ਿਆਦਾ ਪਾਣੀ ਕੱਢਤਾ ਸੀ, ਬਹੁਤ ਜ਼ਿਆਦਾ ਪਿਆਜ਼ ਕੌੜੇ ਸੀਗੇ। ਅਤੇ ਨਾਲ ਦੀ ਨਾਲ ਹੀ ਮੈਂ ਧਨੀਆ ਜਿਹੜਾ ਸਮਾਰ ਲੂੰਗੀ। ਦਾਲ ਆਪਾਂ ਬਣਾਈ ਸੀ ਮੂੰਗੀ ਮਸਰੀ ਦੀ, ਉਹਨੂੰ ਤੜਕਾ ਲਾਉਣਾ ਸੀ। ਦਾਲ ਬਹੁਤ ਜ਼ਿਆਦਾ ਸਵਾਦ ਬਣੀ ਸੀ, ਮੂੰਗੀ ਮਸਰੀ ਦਾਲ ਸਵਾਦ ਲੱਗਦੀ ਆ।
ਅੱਜ ਕੀ ਹੋ ਗਿਆ?
ਓਏ ਹੋਏ ਓਏ ਹੋਏ, ਯਾਰ ਨੂੰ ਪਿਆਰ ਆ ਗਿਆ ਡੈਡੀ ਦਾ। ਮਤਲਬ ਹੋਊ ਭਾਈ, ਇਹਦਾ ਪਿਆਰ ਵੀ ਮਤਲਬ ਹੀ ਆ, ਇਹਦਾ ਪਿਆਰ ਮਤਲਬ ਹੀ ਆ।
ਡੈਡੀ, ਇੱਕ ਚਾਕਲੇਟ ਹੈ ਦੀ।
ਲਓ ਜੀ, ਦਾਲ ਆਪਣੀ ਬਣ ਗਈ, ਤੜਕਾ ਲਾ ਲਈਏ।
ਚਾਕਲੇਟ ਕਿੱਥੇ ਆ? ਚਾਕਲੇਟ ਕੱਲ ਤੀ।
ਲੈ ਦੀ ਕੱਲ।
ਦੇਖ, ਇਹ ਚਾਕਲੇਟ ਲੈ ਕੇ ਆਏ ਹੈ, ਕਿਹੜਾ ਕੀ ਗਏ ਆ ਕੇ ਪਤਾ ਕਿਹੜਾ ਟੈਨ ਬੈਨ ਕਹਿੰਦੇ ਸੀ।
Valentine day.
ਆਹ ਤਾਂ ਬੜਾ ਸੋਹਣਾ ਕਹਿਣਾ ਉਹਦਾ, ਹੋਰ ਕਿਸੇ ਗੱਲ ਨੂੰ ਤਾਂ ਅੜਕ ਜਾਂਦੇ ਹੋ। ਆਹ ਬੈਲਨ ਟਲਨ ਤਾਂ ਕਹਿਤਾ, ਕੀ ਕੀ ਸੀ ਬੈਲਨ ਟਲਨ?
Pilot.
Valentine day.
ਟੌਰ ਕਢਾ ਕੇ ਘੱਲਿਆ ਸੀ।
ਓਏ, ਅੱਜ ਕਾਟਿਆ।
ਲੰਬੜਦਾਰਾਂ ਦੇ।
ਭੰਗੜਾ ਤਾਂ ਪਾਉਣਾ ਆਉਂਦਾ ਨੀ।
ਅੱਜ ਕਾਟਿਆ।
ਇੱਕ ਹੌਡੇ ਆ,
ਸਲੈਬ ਡੇ, ਸਲੈਬ ਡੇ, ਸਲੈਬ ਡੇ।
ਅਸੀਂ ਦੋਵੇਂ ਨਾ ਕਰਦੀ ਤੇਰਾ ਸਲੈਪ ਨੇ ਸਲੈਪ।
ਲੰਬੜਦਾਰਾਂ ਦੇ ਘੱਲਿਆ ਤੀ ਮੈਨੂੰ ਆ, ਲੰਬੜਦਾਰਾਂ ਦੇ ਆ।
ਸ਼ੁਕਰ ਆ, ਸ਼ੁਕਰ ਆ, ਨਹੀਂ ਤਾਂ ਕੁਝ ਹੋਰ ਹੀ ਕਹਿੰਦੇ ਹੁੰਦੇ ਨੇ।
ਸ਼ੁਕਰ ਆ।
ਕੀ?
ਕੈਮਰੇ ਅੱਗੇ ਲੰਬੜਦਾਰਾਂ ਦੀ ਕੁੜੀ ਕਿਹਾ ਓਏ ਹੈ।
ਹਾਂ। ਹਾਂ।
ਖੜ ਜਾ, ਪਹਿਲਾਂ ਬੈਲਨ ਟਲਨ ਤਾਂ ਕਰ ਦੋ, ਕੀ ਕਹਿੰਦੇ ਸੀ ਬਲਨ ਟਲਨ?
ਪਾਇਲਟ।
ਕਿਹੜੀ ਬੈਲਣ ਸੀਗੀ, ਕਿਹੜੀ ਬੈਲਣ ਸੀ?
Valentine day.
ਕੀ ਕੀ ਇੰਨੀ ਵਾਰ ਤਾਂ ਤੜ ਵੀ ਜਾਣਾ ਸੀ। ਬਲਨ ਟਲਨ ਡੇ।
ਮੈਂ ਕਿਹਾ ਵੀ ਚਾਕਲੇਟ ਦੇ ਦੇ, ਕੱਲ ਦੁਕਾਨ ਵਾਲੇ ਕਿਹਾ, ਕਹਿੰਦਾ ਦਸਾਂ ਦਸਾਂ ਵਾਲੇ ਤਾਂ ਜੀ ਬਹੁਤ ਅੱਜ ਲੈ ਗਏ।
ਹਾਂ।
ਕਹਿੰਦਾ 200 ਚਾਕਲੇਟ ਦੀ ਸਾਹਿਬ ਚਾਕਲੇਟ ਦੇ ਦੇ, ਆਹ ਦੇ ਦੇ, ਆਹ ਦੇ ਦੇ, ਕਹਿੰਦਾ ਹੱਥਾਂ ਨੂੰ ਖਾਲੀ ਕਰਤਾ।
ਹਾਏ, ਅੱਛਾ।
ਮੈਂ ਕਿਹਾ ਇਹ ਹੁੰਦਾ ਕੀ ਆ? ਉਹ ਕਹਿੰਦਾ ਚਾਕਲੇਟ,
ਇਹ ਨਾ ਚਾਕਲੇਟ ਤੁਸੀਂ ਲੈ ਕੇ ਕੀ ਕੀ ਕਹਿੰਦਾ ਦੁਕਾਨ ਵਾਲਾ? ਘਰ ਵਾਲੀ ਨੂੰ ਦਈਦਾ, ਘਰ ਵਾਲੀ ਨੂੰ ਚਾਕਲੇਟ।
ਕਹਿੰਦਾ ਗਰਲ ਫਰੈਂਡ ਨੂੰ ਦਿੰਦੇ ਨੇ।
ਅੱਛਾ, ਤੁਸੀਂ ਕਿਹਦੇ ਲਈ ਲੈ ਕੇ ਆਏ ਸੀ ਫਿਰ?
ਮੈਂ ਤੇਰੇ ਲਈ।
ਹੁਣ ਤਾਂ ਡਰਦਿਆਂ ਨੇ ਕਹਿਣਾ ਹੀ ਇਹ ਮੇਰੇ ਲਈ ਇਹਨਾਂ ਨੇ ਲਿਆਂਦੇ ਹੈ, ਨਿਆਣੇ ਹੀ ਖਾ ਗਏ, ਮੇਰੇ ਤੱਕ ਤਾਂ ਪਹੁੰਚ।
ਓਏ ਤੂੰ ਢੂਹੀ ਫੇਰ ਨਾ ਵਿੰਗੀ ਕਰਾ ਲਈ,
ਓਏ ਮੁੰਡਿਆ, ਸੱਟ ਖਾ ਲੇਗਾ, ਪੇਪਰ ਨੇ, ਬਹਿ ਜਾ।
ਨਹੀਂ, ਮੈਂ ਪੇਪਰ ਪੇਪਰ।
ਹੋਰ ਫੇਰ ਹਿਲਾ ਲੇਗਾ ਢੂਹੀ।
ਮੈਂ ਕੰਮ ਕਰਨਾ।
ਮੋਟੂ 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 ਮੋਟੂ।
ਆਹੋ, ਮੋਟੂ ਆ, ਠੀਕ ਆ।
ਕੱਲ ਪੀਰ
ਤੇਰੇ ਸਰ ਨੇ ਕੀ ਕਿਹਾ ਸੀ ਵੀ ਮੋਟੂ ਨਹੀਂ ਕਹਿਣਾ?
ਕੱਲ ਪੀਰ ਭਾਈ ਦੇ ਦੀ ਚਾਕਲੇਟ।
ਕੀ ਕਰਨੇ? ਕਿਹਦੇ ਲਈ?
ਚਾਕਲੇਟ ਸਕੂਲੇ ਲੈ ਕੇ ਜਾਓ, ਸਕੂਲੇ
ਵੈਲੈਂਟਾਈਨ ਡੇ ਲੰਘ ਗਿਆ, ਹੁਣ ਨਹੀਂ ਚਾਕਲੇਟ
ਮੇਰੇ ਤੋਂ ਨਹੀਂ ਮੇਰਾ, ਮੈਂ ਗੈਸ ਲਾਤਾ।
ਲੈ ਦੇ ਜਾਓ, ਸਕੂਲੇ ਲੈ ਦੇ ਜਾਓ ਸਕੂਲੇ।
ਮੈਂ ਹਾਲੇ ਆਟਾ ਗੁੰਨਣਾ, ਬਹੁਤ ਟਾਈਮ ਹੋ ਗਿਆ ਅੱਜ।
ਖਾਲੀ ਖਾਲੀ ਬਰਤਨ ਮੇ ਗੈਸ ਨਹੀਂ ਲਾਣਾ ਚਾਹੀਏ, ਬਹੁਤ ਮਾੜਾ ਹੁੰਦਾ ਹੈ।
ਤੈਂ ਡੋਲ ਦੇਣਾ। ਬੈਠ ਨਹੀਂ ਹੁੰਦਾ ਉਹ ਤੋਂ।
ਮੈਂ ਹਾਲੇ ਦੁੱਧ ਕੱਢਣਾ, ਇਹ ਘਰ ਦਾ ਦੁੱਧ ਨਹੀਂ ਹੈਗਾ, ਮੁੱਲ ਦਾ ਦੁੱਧ ਆ।
ਕਿਵੇਂ ਬਾਂਦਰ ਵਾਂਗੂ ਟੱਪੀ ਜਾਂਦਾ।
ਹਾਂ।
ਉਹ ਤਾਂ ਵਿੱਚੇ ਰਹਿ ਗਿਆ। ਭੰਗੜਾ ਤਾਂ ਪਾਉਣਾ ਆਉਂਦਾ ਨਹੀਂ, ਇਹ ਤੈਨੂੰ ਟੌਰ ਕਢਾ ਕੇ ਕੱਲਿਆ ਸੀ ਮੰਗਣੇ ਤੇ ਲੰਬੜਦਾਰਾਂ ਦੇ।
ਦੁੱਧ ਬਿਨਾਂ ਵੀ ਬਹੁਤ ਔਖਾ।
ਉਹ ਤਾਂ ਮੰਗਣਾ ਸੀ ਉੱਤੇ ਗੇਟ ਹੀ ਤੇ ਰੱਖਦੇ ਆ।
ਲੱਗਦੇ ਆ। ਭੰਗੜਾ ਤਾਂ ਪਾਉਣਾ ਆਉਂਦਾ ਨਹੀਂ, ਕਿਵੇਂ
ਬਾਂਦਰ ਮੰਗੂ ਨੱਚਦਾ ਸੀ।
ਬਾਂਦਰ ਵਾਂਗੂ ਟੱਪਦਾ ਸੀ, ਬਾਂਦਰ ਵਾਂਗੂ ਟੱਪਦਾ ਸੀ।
ਬਾਂਦਰ ਵਾਂਗੂ ਟੱਪਦਾ ਸੀ।
ਪਾਪਾ ਨਾ ਵਧੀਆ ਮੁੱਕਦਾ ਤਾਂ ਮੈਂ ਪਾ ਪਾਤਰ। ਕਦੇ ਪਾਤਰ ਦੇਖਿਆ?
ਦੁੱਧ ਦਾ ਵੀ ਔਖਾ ਹੀ ਆ, ਘਰ ਦਾ ਦੁੱਧ ਜਿੰਨਾ ਮਰਜ਼ੀ ਹੋਵੇ ਬਹੁਤ ਵਧੀਆ।
ਕਦੇ ਪਾਤਰ ਦੇਖੀ?
ਹੈ ਦੁੱਧ ਦਾ ਅੱਜ ਤਾਂ ਖੁਸ਼ ਹੋਵੋਗੇ, ਅੱਜ ਤਾਂ ਮੈਂ ਚਾਹ ਪੀ ਲਈ ਸੀ,
ਪਾਤਰ। ਕਿਉਂ? ਅੱਜ ਤੋਂ ਲੱਜ ਤੇ ਚਾਹ ਪੀਤੀ।
ਅੱਜ ਤਾਂ ਰੱਜ ਰੱਜ ਚਾਹ ਪੀਤੀ।
ਆ ਇਹਨਾਂ ਨੂੰ ਨਸ਼ਾ ਹੋਇਆ।
ਖੁਸ਼ ਤਾਂ ਹੋਣਾ ਹੀ ਆ ਜੇ ਮੰਮਾ ਵੀ ਐ ਸਰੀਰ ਗਿਰੂ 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 ਅਮਲੀ ਮੰਗੂ ਜੇ ਤਾਂ ਆ ਗਿਆ ਪਰ ਫੇਰ ਤਾਂ ਘੁੱਟ ਚਾਹ ਦੀ ਪੀ ਕੇ
ਵੀਰਾ ਆ ਗਿਆ ਆਪਣਾ।
ਸੀਟੀ ਉੱਤੇ ਦੀ ਆਵਾਜ਼ ਇਹਦੀ ਹੁੰਦੀ ਹੈ।
ਕਾਇਮ ਹੋ ਜਾਂਦਾ। ਆਪਣੇ ਮੋਟਰਸਾਈਕਲ ਦੀ ਬਾਜ ਉਹਦਾ ਸੌਕਰ ਭਰਾਉਣਾ। ਇੱਥੇ ਕੀ ਚੱਕੀ ਜਾਂਦਾ?
ਇਹ ਇੰਨੀਆਂ ਗੋਲੀਆਂ ਕਿਤੇ ਨੇ ਘਰ?
ਰੱਖ ਦੇ, ਇਹ ਅਲਰਜੀ ਵਾਲੀਆਂ ਨੇ।
ਇਹ ਮੰਮੀ ਦੀਆਂ ਨੇ।
ਕਿਹੜੀਆਂ?
ਇਹ ਵਾਲੀਆਂ ਪੀਲੀ ਪੀਲੀ ਗੋਲੀ ਲੈ ਲਓ।
ਇਹ ਮੇਰੀ ਗੋਲੀ ਕਾਹਦੀ ਆ?
ਅਲਰਜੀ ਵਾਲੀ ਆ।
ਹਾਂ, ਗੋਲੀਆਂ ਤਾਂ ਸਾਡੇ ਕੋਲ।
ਵਿੱਚ ਕਾਹਦੇ ਆਈ ਜਾਂਦੇ, ਬਾਹਾਂ ਆਈ ਜਾਂਦੀ ਆ ਤੇਰੀ ਵਿੱਚ।
ਪੂਰੀ ਮੰਮੀ ਦੇ ਨਾਂ ਲਾ ਦੋ, ਮੰਮੀ ਦੀਆਂ ਗੋਲੀਆਂ ਨੇ।
ਨੋ ਮੰਮੀ ਆਉਂਦੀ ਆ, ਮੈਂ ਕਿੰਨੀ ਆਉਂਦੀ ਇੱਥੇ ਤਾਂ ਪਈਆਂ।
ਮੈਂ ਠੰਡ ਲੱਗਦੀ ਆ।
ਠੰਡ ਪਤਾ ਨਹੀਂ ਕਾਹਤੇ ਵੀ, ਪਤਾ ਨਹੀਂ ਫੇਰ
ਮੈਂ
ਠੰਡ ਪਤਾ ਕਾਹਦੀ ਆ?
ਗਰਮੀ
ਹਾਂ
ਅੱਜ ਸਵੇਰੇ ਬਹੁਤ ਗਰਮੀ ਸੀ, ਅੱਜ ਪੂਰੇ ਦਿਨ ਗਰਮੀ ਸੀ।
ਅੱਜ ਫੇਰ ਉਹ ਉਸ ਨੂੰ ਦੇਖੇ ਕੱਖ ਪਾ ਕੇ ਵੀ ਆ ਗਿਆ।
ਵੀ ਆ ਗਿਆ ਬਾਲਟੀ ਲੈ ਕੇ।
ਮੈਂ ਕਿਹਾ ਮੈਂ ਨਹੀਂ ਆਉਂਦਾ, ਕੁੱਟ ਖਾ ਲੈ।
ਹੈ ਲੱਤਾਂ ਮਾਰਦੀ ਸਾਡੇ ਲੋਕਾਂ ਦਾ ਪਤਾ ਹੈਗਾ।
ਕਿਆ ਦਿਨ ਰਹਿ ਗਏ ਪੇਪਰਾਂ 'ਚ?
ਦੋ ਦਿਨ ਤੋਂ ਕਲਾਸ ਚ ਲੱਗੇ ਚਾਰ।
ਪੂਰੀ ਤਿਆਰੀ ਆ? ਠੀਕ ਆ। ਅੱਜ ਫੇਰ ਕੀ ਕੀ ਕਹਿੰਦੇ ਫਤਿਹ ਹੋਣੀ ਕਿਹੜੇ ਕਿਹੜੇ ਆਏ ਸੀ ਪਤੰਗ ਚੜਾਉਣ, ਕਿਹੜੇ ਕਿਹੜੇ ਨਹੀਂ?
ਮੈਨੂੰ ਤਾਂ ਪਤਾ ਪੂਰੇ 12 ਜਾਣੇ ਹੀ ਆਏ ਸੀ ਮੋਟੇ।
ਦੱਸ। ਕਿੰਨੇ ਕ ਪਤੰਗ ਚੜਾਏ ਉਹਨਾਂ ਨੇ?
ਵਾਧੂ।
ਕੋਈ ਗਿਰਿਆ ਗੁਰਿਆ ਤਾਂ ਨਹੀਂ? ਠੀਕ ਰਹਿ ਗਏ?
ਗਲਿਆ ਤੋਂ ਨਹੀਂ।
ਡੋਰਾਂ ਨਾਲ ਹੱਥ ਵੜਾ ਲਏ।
ਡੈਡੀ ਤੁਸੀਂ ਕਦੇ ਚੜਾਈ ਸੀ?
ਹੋਰ ਡੈਡੀ ਤਾਂ ਕਾਂ ਕੋਠੇ ਤੇ ਹੀ ਰਹਿੰਦਾ ਸੀ, ਆਏਂ ਕਰੀ ਜਾਂਦੀ
ਤੇਰੇ ਚੜਾ ਮੈਂ ਤਾਂ ਕੋਠੇ ਤੇ ਇੱਕ
ਆਹ ਨਹੀਂ ਸੀ।
ਇੱਕ ਵਾਰ ਭਾਈ ਇੱਕ ਨਿਆਣਾ ਪਤੰਗ ਚੜਾਉਂਦਾ ਚੜਾਉਂਦਾ ਉਹ ਗਵਾਂਢੀ ਘਰੇ ਕੱਟਾ ਖੜਾ ਸੀ, ਕੱਟੇ ਤੇ ਗਿਰ ਗਿਆ।
ਕੱਟਾ ਮਰ ਗਿਆ ਉਹ।
ਉਹ ਜ਼ਿਆਦਾ ਉਹ ਧਾਰ ਚ ਹੋਵੇ ਉਹ ਕਹਿੰਦੀ ਕੀ ਗਿਰਿਆ ਸੀ, ਇਹ ਕੀ ਆ ਕੇ ਗਿਰ ਗਿਆ ਇੱਥੇ?
ਹਾਂ।
ਹੁਣ ਜਦ ਦੇਖਿਆ ਉਹ ਭੱਜ ਕੇ ਭਾਈ ਬਾਹਰ ਨਿਕਲ ਗਿਆ ਕੱਟਾ।
ਕੱਟਾ ਮਰ ਗਿਆ ਨਹੀਂ।
ਕੱਟਾ ਠੀਕ ਰਹਿ ਗਿਆ, ਜੇ ਕੱਟੇ ਤੇ ਨਾ ਗਿਰਦਾ ਤਾਂ ਵੀ ਮਰ ਜਾਂਦਾ।
ਫੇਰ
ਮਾਨੂੰ ਬਚਤ ਰਹਿ ਗਈ।
ਕੌਣ ਸੀ ਤੁਸੀਂ?
ਮੈਂ ਨਹੀਂ ਸੀਗਾ।
ਆਖਦਾ ਤਾਂ ਡੈਡੀ ਕੋਈ ਆ। ਅਗਲੇ ਨੇ ਆਪਣੀ ਬੇਇੱਜ਼ਤੀ ਥੋੜੀ ਕਰਾਉਣੀ ਹੈ।
ਉਹ ਧਾਰ ਜੋ ਕੇ ਮੱਝ ਦੀ ਸਾਡੇ ਘਰ ਹੀ ਹੈ। ਚਾਚੀ ਤੇਰਾ ਮੁੰਡਾ ਠੀਕ ਆ? ਉਹ ਕਹਿੰਦੀ ਕਿਹੜਾ ਮੁੰਡਾ? ਉਹ ਕਹਿੰਦੀ ਉੱਤੋਂ
ਮੁੰਡਾ ਕਿਹੜਾ ਇੱਕ ਅੱਧਾ ਸੀ?
ਮੁੰਡੇ ਤੋਂ ਹੀ।
ਉੱਤੋਂ ਕਹਿੰਦੀ ਕੱਟੇ ਤੇ ਗਿਰ ਗਿਆ। ਅੰਗ ਚੜਾਉਂਦਾ ਚੜਾਉਂਦਾ।
ਨਹੀਂ, ਕੱਟੇ ਤੇ।
ਤੁਹਾਡੇ ਸਕੂਲੇ ਚੜਾਉਂਦੇ ਹੁੰਦੇ ਸੀ, ਉਹ ਨਹੀਂ ਚੜਾਉਂਦੇ?
ਨਾ।
ਅੱਜ ਮੂੰਗੀ ਮਸਰੀ ਵੀ ਮਟਰ ਪਨੀਰ ਵਰਗੀ ਬਣੂ।
ਤੇਰੀ ਮੂੰਗੀ ਮਸਰੀ ਨੇ ਸਾਡੀ ਸਿਹਤ ਡਾਊਨ ਜੀ ਕਰਤੀ।
ਹਾਲੇ ਤਾਂ ਅੱਜ ਬਣਾਈ ਕਿੰਨੇ ਦਿਨਾਂ ਬਾਅਦ ਅੱਜ ਆ, ਪਹਿਲੇ ਹੀ ਬਿਨਾਂ ਖਾਧੇ ਡਾਊਨ ਹੋ ਗਈ।
ਆ ਇਹ ਤੂੰ ਉੱਚੀ ਨੀਚੀ ਹੋ ਯਸ।
ਦੂਜੀ ਤੀਜੀ ਕਿੱਥੇ ਆ?
ਉੱਚੀ ਨੀਚੀ ਹੋ ਪੱਕਾ, ਤੂੰ ਛੱਤ ਲਾ ਲਾ ਸਾਲ ਪਏ।
ਨਹੀਂ, ਮੂੰਗੀ ਮਸਰੀ ਵਧੀਆ ਬਣਦੀ ਆ ਜੇ ਤੜਕਾ ਵਧੀਆ ਐਨ ਕਸਮਾ ਲਾਇਆ ਹੋਵੇ ਤਕੜਾ।
ਮੈਨੂੰ ਤਾਂ ਲੱਗਦਾ ਮੈਨੂੰ ਉਦਣ ਲੱਗੇ ਜਿੱਦਣ ਆਪਣੇ ਚਣੇ ਜੜੇ ਸੀਗੇ।
ਤੂੰ ਹੈਗਾ ਬਿੱਲੀ, ਤੂੰ ਹੈਗਾ ਬਿੱਲੀ, ਤੂੰ ਹੈਗਾ ਬਿੱਲੀ, ਤੂੰ ਹੈਗਾ ਬਿੱਲੀ,
ਕਹਿੰਦਾ ਚੇਅਰਮੈਨ ਚੇਅਰ, ਮੈਂ ਕਿਹਾ ਮੈਂ ਤਾਂ ਬੱਬੂ ਚੇਅਰਮੈਨ, ਮੈਂ ਚੇਅਰਮੈਨ। ਨਾ ਨਾ, ਉਹ ਨਹੀਂ ਬਣਨਾ, ਕਹਿੰਦਾ ਹੁਣ ਤਾਂ ਖਾ ਜਾਏਗਾ ਸਾਰਿਆਂ ਨੂੰ।
ਤੂੰ ਹੈਗਾ ਬਿੱਲੀ ਬਿੱਲੀ, ਮਿਊ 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 ਮਿਊ।
ਆ ਭਾਰਤ ਬੰਦ ਦੇ ਸੱਦੇ ਦੀ ਖੁਸ਼ੀ ਦੇ ਵਿੱਚ ਸਾਡੇ ਘਰੇ ਕੁੱਟ ਕਟਾਪਾ ਸ਼ੁਰੂ।
ਕੱਲੇ 17,000 ਲਾਇਆ।
ਕੱਲ ਨੂੰ ਧਰਨੇ ਤੇ ਜਾਊ ਯਾਰ।
ਈਅਰਫੋਨ ਖਰਾਬ ਹੋ ਗਏ ਨਾ, ਥੱਪੜ ਜਾਣਾ, ਮੂੰਹ ਰਾੜ ਦੂੰ, ਐਨਕਾਂ
ਓਏ ਉਹਦੇ ਉਹ ਨਾ ਖਰਾਬ ਕਰ ਦੀ।
17,000, 17,000 ਪਹਿਲਾਂ ਰੁਪਇਆ ਵੱਧ ਸੌ ਮਸਾ ਮੋੜੇ ਆਉਂਦੀਆਂ ਤੇ ਇਹ
ਤੋੜ ਦੂੰ ਐੜ ਤੂੰ।
ਰੁਕ ਤਾਂ ਜੀ ਯਾਰ ਨੂੰ।
ਚੱਕ ਦੇ ਕੇ।